ਆ ਵਾ ਗਵਾਰੂ ਵਾਲਾ।
ਮੈਂ ਤੈਨੂੰ ਆਇਆ ਨਾ, ਮੈਂ ਕਿਹਾ ਜੋੜੀ ਕਰ ਲੋ ਜੀ।
ਹਾਂ
ਆਹ ਜੋੜੀ ਕਰ ਲਓ, ਮੈਂ ਆਹ ਪੱਠ ਛੱਡ ਦੇ ਸਿੰਘ ਤਾਂ ਨੂੰ ਥੋੜਾ ਜਿਹਾ।
ਲੈ ਗਿਆ ਉਹ।
ਮੈਂ ਕਿਹਾ ਕੁਆਲਿਟੀ ਵਾਲੀ।
ਜਦੋਂ ਜਦੋਂ ਇਹਨੇ ਮੱਤ ਵੱਢਦਾ ਨੇ ਇਹ ਹੈਗੀ।
ਚੱਲ ਕੋ- ਜਿਹੜੀ ਮਰਜ਼ੀ ਲੈ ਲਓ।
ਯਾਰ ਇੱਕ ਦੱਸ, ਉਹ ਗੱਲ ਸੁਣ, ਪਸੰਦ ਤਾਂ ਹੈਗਾ ਮਿੱਠੂ, ਮੈਨੂੰ ਕੌਣ ਕਰੂ ਪਸੰਦ ਬੁੜੇ ਖੋਲੇ ਨੂੰ?
ਤੂੰ ਕੋ ਵਿੱਚ ਬੋਲੀ ਜਾਂਦਾ? ਤੂੰ ਹੀ ਮਜੇ ਨਾ ਪਵੇ ਤੂੰ।
ਚਲੋ ਵੇਖ ਲਓ ਜੀ, ਵੇਖ ਲਓ।
ਜਦੋਂ ਕਹਿੰਦਾ ਆਹ ਰਲਾ ਲੈ ਲੈ।
ਇਹ ਪਤੰਦਰਾ ਵਧੀਆ ਹੈ।
ਪਸੰਦ ਆ ਉਹਨਾਂ ਨੂੰ ਲੈਣ ਦੇ। ਚੱਲ ਲੈਣ ਦੇ ਜਿਹੜੀ ਲੈਂਦੇ ਆ। ਜਿਹੜੀ ਲੈਂਦੇ ਆ ਲੈਣ ਦੇ ਤੂੰ।
ਆ ਲੈ ਜਾ।
ਤੂੰ
ਨਿਬੇੜੋ ਜੀ।
ਬਾਈ ਆ ਜਾਓ ਭਾਈ ਸਾਹਿਬ। ਸਰਦਾਰ ਜੀ ਕੀੜੇ ਲੈਣੀ ਤੁਸੀਂ ਆਹੀ
ਹਾਂਜੀ ਹਾਂਜੀ।
ਕੀ ਲਾਇਆ ਮਹਾਰਾਜ ਤੁਸੀਂ?
ਤਾਂ ਲਾਤਾ ਜੀ।
ਕੋਈ ਨਹੀਂ ਸੰਗੋ ਨਾ ਦਾ, ਸਾਡੀਆਂ ਹੱਸਣ ਦੀਆਂ ਗੱਲਾਂ ਸੌ ਹੁੰਦੀਆਂ ਨੇ।
ਸਾਢੇ ਸੋਲਾਂ ਲਾ, ਸਾਢੇ ਸੋਲਾਂ ਲਾ।
ਤੈਂ ਕੀ ਮੰਗਿਆ ਮੁੰਡੇ ਓਏ?
ਮੈਂ ਤੀਹ ਹਜ਼ਾਰ ਰੁਪਏ।
ਤੇਰਾ ਤੀਹ ਵੀ ਜ਼ਿਆਦੇ ਹੈ,
ਹੋਰ ਪੁਲਿਸ ਤੋਂ ਤਾਂ।
ਗੱਲ ਕੋਈ ਵਜ੍ਹਾ ਦੀ ਕਰ। ਉਹਨਾਂ ਨੇ ਤਾਂ ਫਿਰ ਕੱਚਾ ਮੁੱਲ ਲਾਉਣਾ ਹੀ ਆਪਦੇ ਆਪ, ਜਾਂ ਤਾਂ ਤੀਹ ਮੰਗ ਲਿਆ
ਠੀਕ ਆ। ਤੂੰ ਤਾਂ ਆਪ ਕਹਾਂ ਜਾ ਕੇ ਜਾ ਕੇ।
ਉਹੀ ਚੜ ਗਿਆ ਚਬਾਰੇ।
ਚੱਲ ਕੋਈ ਨਹੀਂ, ਜਿਹਨੇ ਦੀ ਅਸੀਂ ਵੇਚ ਲੈਣੀ।
ਹੁਣ ਜੁੱਗ ਤੈਨੂੰ ਪਤਾ ਕਾਹਦਾ ਕਾਹਦਾ ਜੁੱਗ ਆ ਤੈਨੂੰ ਪਤਾ? ਰੋਜ਼ ਮਾਲ ਵੇਚਦੇ ਕਾਨੂੰ ਹੈ ਕਲ ਯੁੱਗ, ਜੇ ਤਾਂ ਯੁੱਗ ਤੁਹਾਡੇ ਵਾਲਾ ਆਹ ਕੰਮ ਦਾ ਆ ਲਾਈ ਖੜੇ ਜਿਹੜੇ ਆ ਮੀਡੀਆ ਦਾ,
ਗੱਲ ਚੁੱਕੀ ਨਹੀਂ ਗਈ।
ਜੈ ਯੁੱਗ ਮਸ਼ੀਨਰੀ ਦਾ, ਬਾਹਲੀ ਹੋ ਗਈ ਮਸ਼ੀਨਰੀ।
ਪੱਠਾਂ ਵੇਖ ਲੈ ਰਾਜੂ ਬਾਈ, ਪੱਠਾਂ ਵੇਖ ਪਹਿਲਾਂ, ਨਿਗਾਹ ਧਰ ਲਾ ਪੱਠਾਂ ਦੇ।
ਪੱਠਾ ਮੈਂ ਰੋਜ਼ ਹੀ ਦੇ ਦਾਂ ਆ, ਸਾਡਾ ਕੰਮ ਕੀ ਹੈ ਪੱਠਾਂ ਦੇਖਦੇ ਆ।
ਹਾਂ, ਪੂਰਾ ਮੁੱਲ ਪਊਗਾ।
ਇਹ ਤਾਂ ਐਂ ਗੱਲਾਂ ਕਰਦੇ ਨੇ ਜਿਵੇਂ ਕਿਤੇ ਬੱਕਰੀ ਦੇਖੀ ਹੁੰਦੀ ਆ।
ਹਾਂ ਤੂੰ ਤਾਂ ਜਦ ਜੰਮਿਆ ਵੀ ਨਹੀਂ ਸੀ ਜਦ ਅਸੀਂ ਬੱਕਰੀਆਂ ਚਾਰਦੇ ਦੋਏ ਭਾਈ।
ਹਾਂ, ਇਹ ਤਾਂ ਐਂ ਗੱਲਾਂ ਕਰਦੇ ਨੇ ਕਿਤੇ ਬੱਕਰੀ ਦੇਖੀ ਹੁੰਦੀ ਆ। ਕਹਿੰਦਾ ਆਖੇ ਪੱਠਾਂ ਦੇਖ ਲੈ,
ਹਾਂ ਜੀ ਟੰਗ ਟੁੱਟ ਗਈ ਤੀ ਧਨੌਲੇ ਬੱਕਰੀਆਂ ਮੇਰੇ ਦਿਲ ਪੇ ਛੱਡਿਆ ਤੀ, ਅੱਠ ਮਹੀਨੇ ਚਾਰੀਆਂ ਮੈਂ ਦੀਆਂ ਬੱਕਰੀਆਂ।
ਆਖੇ ਪੱਠਾਂ ਦੇਖ ਲੈ, ਪੱਠਾਂ ਤਾਂ ਹੁੰਦੀਆਂ ਨੇ,
ਹਾਂ ਆਈਆਂ ਆਈਆਂ ਗਾਈਆਂ ਵਰਗੀਆਂ ਬੱਕਰੀਆਂ ਤੇ ਮਿੱਠੂ ਲਵੇ।
ਹੁਣ ਵੀ ਹੈਗੀਆਂ ਨੇ।
ਹਾਂ ਇਹਨੂੰ ਤਾਂ ਐ ਜਵਾਕ ਜਿਹਨੂੰ ਕੱਲੇ ਇਹਨਾਂ ਨੇ ਬੱਕਰੀ ਸੁਣਿਆ ਨੇ ਦੇਖੀਆਂ।
ਨਹੀਂ, ਮੈਂ ਤਾਂ ਆਖਿਆ ਨਹੀਂ, ਮੈਂ ਤਾਂ ਆਖਿਆ ਮੈਂ ਪੱਠਾਂ ਵੇਖ ਲਓ ਬਸ।
ਆਖਿਆ ਕਿਉਂ ਨਹੀਂ?
ਨਹੀਂ, ਪੱਠਾਂ ਠੀਕ ਨਹੀਂ ਆ।
ਮੇਰੀ ਸੁਣਦਾ ਗੱਲ, ਦੇਣੀਆਂ ਨੇ ਦਹੀਂ, ਨਹੀਂ ਦੇਣੀਆਂ ਨਾ ਦੇਈ, ਅਗਲੇ ਨੂੰ ਮਹਿੰਗੀਆਂ ਲੱਗਣੀਆਂ, ਲਵੇ ਨਾ ਲਵੇ। ਸਰਦਾਰ ਜੀ ਕੁਛ ਕਹਿ ਦਿਆਂ? ਕਹਿ ਦਿਆਂ?
ਆਹ ਲੈ ਸਾਈ ਸਾਈ ਆ ਰਹੀ ਨਾ।
ਆਹ ਸਹੀ ਫੜਾ ਤੂੰ ਆ ਮੁੰਡੇ ਦਾ।
ਅੱਛਾ ਸਾਈ।
ਹੂੰ
ਅਰੇ ਇਹ ਵੀ ਗੱਲ ਹੈ, ਮੇਰੇ ਤਾਏ ਦਾ ਮੁੰਡਾ ਨਹੀਂ ਲੱਗਦਾ, ਮੈਂ ਤਾਂ ਇਹ ਮੰਡੀਆਂ ਮੰਡੀਆਂ 'ਚ ਮਿਲਦਾ ਹੈ, ਮੈਂ ਇਹਨੂੰ ਜਾਣਦਾ ਵੀ ਨਹੀਂ ਵੀ ਕਿਹੜੇ ਪਿੰਡ ਦਾ ਵਿਚਾਰਾ। ਤੁਹਾਨੂੰ ਪੁੱਗਣੀਆਂ ਲੈ ਲਿਓ, ਨਹੀਂ ਪੁੱਗਣੀਆਂ ਜਵਾਬ ਦੇ ਦਿਓ। ਤੈਨੂੰ ਵੀ ਭਾਈ ਸਸਤੀਆਂ ਲੱਗੀਆਂ, ਮੈਂ ਕਹਿੰਦੀ ਮੈਂ ਤਾਂ ਦਿੰਦਾ ਨਹੀਂ।
ਹਾਂ, ਨਹੀਂ ਭਾਵੇਂ ਬੁੱਗੇ ਨਾਲ ਦੇਣੀ ਇਹਦੇ ਚ ਕੀ ਆ?
ਸਲਾਮ ਅਲੈਕਮ ਜੀ।
ਮੈਨੂੰ ਕੀ ਆ, ਪੰਚਾਇਤ ਨਾਲ ਮੈਂ ਘਾਟਾ ਤੇ ਨਹੀਂ ਖਾਣਾ।
ਪੂਰੀਆਂ ਵੀਹ ਹਜ਼ਾਰ ਦੀਆਂ ਪੱਠਾਂ ਦਿੰਨਾ, ਲੈ ਲੈ ਸਾਈ, ਨਹੀਂ ਛੱਡਤੀਆਂ।
ਨਹੀਂ ਦਿੰਦਾ ਬਾਈ। ਨਹੀਂ ਨਹੀਂ, ਛੱਡ ਦੇ, ਛੱਡ ਦੇ ਬਾਈ, ਛੱਡ ਦੇ।
ਲਓ ਜੀ।
ਹਾਂ ਐਵੇਂ ਧੱਕਾ ਨਹੀਂ ਅਸੀਂ ਕਿਸੇ ਨਾਲ ਕਰਦੇ, ਉਹ ਵੀ ਨਹੀਂ ਮਰਵਾਉਣੇ ਵਿਚਾਰੇ।
ਉਹ ਭਰਾਵਾ, ਪੰਦਰਾਂ ਸੋਲਾਂ ਹਜ਼ਾਰ ਦੀ ਪਟਕੱਲੀ ਆ। ਹਾਂ
ਉਹ ਮੇਰੀ ਗੱਲ ਤੇ ਵੀ ਤਾਂ ਫੁੱਲ ਚਾੜਦੇ ਤੇ ਅਗਲੇ।
ਯਾਰ, ਤੂੰ ਆ ਵੇਖ ਕਦਰ ਪਾ ਪੱਠ
ਕੋਈ ਇਹਨੇ ਸਿਖਾਇਆ ਨਹੀਂ, ਮੈਂ ਇੱਥੇ ਹੀ ਖੜ ਕੇ ਗੱਲ ਹੋਈ ਹੈ, ਕੋਈ ਪਰਾਂ ਤੋਂ ਨਹੀਂ ਸਿਖਾ ਕੇ ਲਿਆਈ ਮੈਨੂੰ ਉਹ।
ਉਹ ਭਰਾਵਾ, ਇਹਦਾ ਕੱਲੇ ਦੇ ਤੇਰਾਂ ਹਜ਼ਾਰ ਦੇ ਇਹਦੇ ਪੜਦਾ।
ਓਏ ਕੌਤੀ ਹੈ ਕਿ ਨਪੁੱਤੀ ਹੈ?
ਉਹ ਯਾਰ ਆ ਦੂਜੀ ਦਾ ਫਿਰ ਉਹ ਬ- ਵਧੀਆ ਵਿਕਦੇ ਨਾ ਲੱਖੇ,
ਉਹ ਨਹੀਂ ਯਾਰ, ਉਹ ਵੀ ਕਿਹੜਾ ਮਾੜੀ ਆ।
ਹਾਂ ਵਧੀਆ ਲਿਖਦੀਆਂ ਨੇ।
ਦੇਖ ਲੈ, ਵੇ- ਵੇਚ ਲੈ ਹੁਣ।
ਓਏ ਓਏ ਖੜ ਜਾ ਬਈ, ਖੜ ਜਾ। ਲੱਖੇ ਝੱਲ ਲੈ ਪੱਖੇ, ਪਾ ਲੈ ਦੋ ਅੱਖੇ।
ਉਹ ਨਹੀਂ, ਉਹ ਨਹੀਂ, ਪੱਖੇ ਗਾਂਹ ਨਹੀਂ ਚਲਾਉਂਦਾ। ਉਹ ਗਾਂਹ ਨਹੀਂ ਪੱਖੇ ਚਲਾਉਂਦਾ ਭਰਾਵਾ, ਲਈਆਂ ਹੋਈਆਂ ਉੱਚੀਆਂ ਲਈਆਂ, ਕੱਲੀ ਪ- ਕੱਲੀ ਪੱਟ ਲਾਇਆ।
ਕਾਹਨੂੰ ਨਹੀਂ ਆ, ਤੈਂ ਕਿਉਂ ਫਾਹਾ ਲਿਆ?
ਹਾਂ ਹਾਂ ਕਾਤੋਂ ਦੇ ਤੈਂ
ਤੂੰ ਵੇਚੀ ਉਹ ਪੀਲੀ ਨੇ ਭੜ ਵੇਚਾਂਗੇ ਯਾਰ, ਫਾਇਆ ਕਦਾਗਾ ਬਈ ਯਾਰ।
ਹੁਣ ਯਾਰ ਪੱਗਾਂ ਜਿਹਾ ਦੇਖ ਕੇ ਆਏ ਨੇ ਵੀ ਸਰਦਾਰ ਅੜ ਕੇ
ਹੈਂ?
ਉਹ ਯਾਰ ਇੱਕ ਤਾਂ ਨਾ
ਆ ਪੱਗਾਂ ਜਿਹਾ ਦੇਖ ਕੇ ਗਏ ਨੇ।
ਆਹੋ ਓਏ ਇਹ ਉਹ ਗੱਲ ਸੁਣ,
ਇਹਨੂੰ ਬਾਹਰ ਕੱਢੋ ਯਾਰ।
ਓਏ ਆ ਲਿਆ ਜੀ ਮੁੰਡਾ ਯਾਰ
ਅਸੀਂ ਵੀਡੀਓ ਤੇ ਕਹਿੰਦੇ
ਇਹ ਤਾਂ ਪੱਗਾਂ ਪੋਚਮੀਆਂ ਦੇਖ ਕੇ ਨਿਸਰ ਗਿਆ।
ਕਾਹਨੂੰ। ਨਹੀਂ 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 ਨਹੀਂ, ਆਹ ਗੱਲ ਨਹੀਂ ਕੀਤੀ।
ਓਏ ਸਰਦਾਰ ਨੇ ਪੱਗਾਂ ਤਾਂ ਮੈਂ ਵੀ ਬੰਨ ਸਕਦਾ, ਪੱਗਾਂ ਇਹ ਵਿਚਾਰੇ ਹੁਣ ਬੰਨ ਠਣ ਕੇ ਤਾਂ ਅਗਲਾ ਮੇਲੇ ਚ ਆਊਗਾ ਹੀ।
ਵੀ ਸਰਦਾਰ ਹਾਂ ਇਹਦਾ ਹੁਣ ਨੰਗਾ ਤਾਂ ਨਹੀਂ ਆਉਣਾ ਵਾਲੇ ਨੇ।
ਹਾਂ ਨੰਗਾ ਤਾਂ ਨਹੀਂ ਆਉਣਾ, ਪੋਚਮੀ ਪੱਗ ਤਾਂ ਇਹਦੇ ਲਵੇ ਵੀ ਹੈ।
ਪੱਚੀ ਹਜ਼ਾਰ ਦੀਆਂ ਪੱਠਾਂ ਲੈ ਜਾ ਰਾਜੂ। ਓ ਰਾਜੂ, ਪੱਚੀ ਹਜ਼ਾਰ ਦੀਆਂ ਪੱਠਾਂ ਲੈ ਜਾ।
ਹਾਂ
ਨਾ ਨਾ ਨਾ, ਮੇਰਾ ਮਾਨ ਨਾ ਕਰੀ।
ਉਹ ਨਹੀਂ ਤੇਰਾ ਮਾਣ ਆ। ਹਾਂ,
ਹਾਂ ਮਾਨ ਕਰੀ ਰੱਬ ਦਾ, ਮੇਰਾ ਕਾਹਦਾ ਮਾਨ ਹੈ?
ਉਹ ਪੱਠਾਂ ਵੀ ਵੇਖ ਲੈ ਗੁਰੂ, ਹੀਰਿਆਂ ਦੀਆਂ ਪੱਠਾਂ ਯਾਰ।
ਤੂੰ ਕਿਹੜਾ ਮਾੜਾ ਹੈ?
ਇਹ ਗੱਲ ਨਹੀਂ
ਤੂੰ ਕਿਹੜਾ ਮਾੜਾ ਬਾਈ?
ਯਾਰ ਗੱਲ ਨਹੀਂ ਯਾਰ ਫਿਰ ਯਾਰ ਤੈਨੂੰ ਪੱਕਾ ਮਤਲਬ ਮਸਲਾ ਲੱਗ ਗਿਆ ਯਾਰ।
ਤੈਨੂੰ ਪੱਕਾ ਮੁੱਲ ਲਾਤਾ ਮੈਨੇ, ਅਗਲਾ ਨਹੀਂ ਮਾਰਨਾ।
ਯਾਨੀ ਇਹ ਚੀਜ਼ਾਂ ਐ ਨਹੀਂ ਗੱਲ ਕੋਈ ਪੰਚਾਇਤ ਆ ਸਾਰੀ,
ਇਹਨਾਂ ਨੇ ਇਹਨਾਂ ਨੇ
ਓਏ ਗੱਲ ਸੁਣ ਓਏ, ਅਸੀਂ ਵੀ ਦੋ ਖੜੇ ਆ, ਸਾਨੂੰ ਵੀ ਕੋਈ ਚੋਗਾ ਪਾਣੀ ਦੇ ਕੇ ਜਾਣਗੇ ਵਿਚਾਰੇ।
ਐਡਾ ਕੋਈ ਸਾਰਾ ਉਹ ਉਹ ਤਾਂ ਦੇਣੇ ਹੀ ਪੈਣਗੇ, ਉਹਦਾ ਹੱਕ ਬਣਦਾ ਤੈਨੂੰ।
ਨਾ ਅਸੀਂ ਨਹੀਂ ਮਰਵਾਉਂਦੇ, ਦੇਣੀਆਂ ਨੇ ਦੇ, ਨਹੀਂ ਦੇਣੀਆਂ ਜਮੀ ਨਾ ਦੇ, ਜਾਈਏ। ਚੱਲ ਵੀ ਕਹਿੰਦਾ ਜਾ,
ਇਹਨੇ ਜਵਾਬ ਦਿੱਤਾ ਹੁਣ।
ਹੂੰ ਮੈਂ ਤਾਂ ਪੱਚੀ ਹਜ਼ਾਰ ਦੀਆਂ ਕਹੀ ਜਾਂਦਾ ਭਰਾਵਾ, ਜਵਾਬ ਨਹੀਂ
ਤੈਂ ਜਵਾਬ ਦਿੱਤਾ ਹੁਣ ਅਸੀਂ ਨਹੀਂ।
ਤੂੰ ਕਹਿੰਦਾ ਜਾਓ, ਕਿਹਾ ਨਹੀਂ
ਦਿੱਤਾ। ਓਏ ਨਾ ਜਾਈਏ, ਮੈਂ ਕਿਹਾ ਭਾਵੇਂ ਵੀਹ ਹਜ਼ਾਰ ਦੀਆਂ ਜਾਓ, ਪੱਚੀ ਹਜ਼ਾਰ ਦੀਆਂ ਲੈ ਜਾਓ।
ਵੀਹ ਦੇ ਹੁਣ ਤੈਨੂੰ।
ਓਏ ਐ ਮੁਲਕ ਲੁੱਟਣ ਨੂੰ ਨਹੀਂ ਪਿਆ।
ਉਹ ਮੁਲਕ ਲੁੱਟਣਾ ਨਹੀਂ ਭਰਾਵਾ, ਕੋਈ ਬੰਦੇ ਆਪਦੀ ਕੋਈ ਐਡੀ ਨਹੀਂ ਬਾਲੀ ਦੂਰੋਂ।
ਆਪਦੇ ਨੇ ਫਿਰ ਤਾਂ ਬੜੀ ਇੱਜ਼ਤ ਕਰੀ ਐ ਆਪਦਿਆਂ ਦੀ,
ਹਾਂ, ਖੁੱਲ੍ਹੀ ਦਿਲ ਦੇ ਬੰਦੇ ਆ।
ਹਾਂ ਬਹੁਤ ਕਰਦਾ ਹੈ, ਬੜੀ ਇੱਜ਼ਤ ਕਰਦਾ ਹੈ।
ਬੜੀ ਇੱਜ਼ਤ ਕਰੀ ਐ ਆਪਦਿਆਂ ਦੀ, ਆਪਦਿਆਂ ਦੀ ਬੜੀ ਇੱਜ਼ਤ ਕਰੀ ਐ।
ਤੂੰ ਨਿਬੇੜ ਦੇ ਰਾਜੂ ਯਾਰ, ਕਿਉਂ ਐਵੇਂ ਮੱਥਾ ਮਰਾਈ ਇਹਨੂੰ?
ਜਾ ਮੇਰੇ ਯਾਰ
ਬਸ ਤੇਰੀ ਮਰਜ਼ੀ।
ਹੋ ਹੈਂ, ਚੰਗੀ ਤਾਂ ਸਾਨੂੰ ਦੀਂਦੀ ਆ ਵੀ ਆ ਵੀ ਬਸ ਵਧੀਆ।
ਨਹੀਂ, ਇਹ ਚੰਗੀਆਂ ਪੱਠਾਂ ਨੇ, ਮੈਂ ਉੱਚੀਆਂ ਲਈਆਂ ਮਰਦਾ। ਉਹ ਮੈਂ ਹਾਂ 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 ਯਾਰ, ਉਹ ਲਿਆ ਰੇ ਪਿੱਛੇ
ਉਹਨਾਂ ਲਈ ਦੁਬਾਰੇ ਫੜ ਕੇ ਤੇਰੇ ਨਾਲ ਨੌਕਰ ਨਹੀਂ ਹੈਗਾ ਕੋਈ।
ਨੌਕਰ ਨਾਲ ਕਿਹੜਾ ਹੋਇਆ ਬੰਦੀ ਉਹ
ਵੀ ਹੈਗਾ ਹੈਗਾ ਉਹ ਵੀ ਤੇ
ਓਏ ਮੀਤੇ,
ਕੰਮ ਕਰੀ ਫੇਰ ਚੀਤੇ।
ਤੇ ਹਾਏ ਤੇਰੀ ਐ ਪੱਠਾ ਬਾਈ ਯਾਰ, ਸਾਰੀ ਪੰਚਾਇਤ ਹੀ ਖੜੀ ਆ, ਕੋਈ ਮਹਿੰਗੀ ਲੱਗਦੀ ਤੇ ਦੱਸ ਦਿਓ ਯਾਰ,
ਇਹਨਾਂ ਦੀ ਥਣ ਥੁਣ ਤਾਂ ਦੇਖ ਲੈ, ਕਿਤੇ ਆਪਾਂ ਠੱਗੀ ਚ ਆ ਜਾਈਏ।
ਛੱਡ ਦੇ ਗਲੇ ਛੱਡ।
ਸਾਰੇ ਬੰਦੇ ਮਾਲ ਨਹੀਂ ਨਹੀਂ ਸਾਫ ਆ ਵੀਰੇ, ਸਾਫ
ਉਹਨਾਂ ਨੂੰ ਕੀ ਪਤਾ ਜਾਣ ਬੰਦਿਆਂ ਨੂੰ ਕੰਜਰਾ। ਓਏ ਚੁੱਗਾ ਖਾ ਗਈ ਤੇਰਾ
ਕੋਈ ਨਹੀਂ, ਸਾਫ ਆ ਰਾਜੂ ਸਾਫ।
ਹਲੋ ਉੱਕੇ ਨੇ ਬਾਈ,
ਦੰਦ
ਇਹ ਵੀ ਖੀਰੀ ਹੈ, ਇਹ ਵੀ ਖੀਰੀ ਹੈ। ਦੋ ਪੱਠਾ ਨੇ
ਹੂੰ ਛੱਡੀ ਗਲਾ, ਗੱਲ ਛੱਡ ਦੇ ਇਹਨੂੰ ਕਹਿ।
ਯਾਰ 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 ਬਾਰੇ ਬਸ ਪੁੱਛ ਕੇ ਇਹਨਾਂ ਨੂੰ ਨਾ ਪੁੱਛ ਕੇ ਪੁੱਛ ਕੇ ਕਹ ਇੱਕ ਜਾਨ ਨਹੀਂ ਪੁੱਛ ਕੇ ਪੁੱਛ ਕੇ ਪੁੱਛ ਕੇ ਫਿਰ ਇਹਨੂੰ ਇਹਨੂੰ ਬਣਾ ਇਹਨੂੰ ਬਣਾ ਫਿਰ
ਕਿੱਥੇ ਅਗਲੇ ਭੱਜਣ। ਇੰਨੇ ਨਹੀਂ ਨਾ, ਇੰਨੇ ਇੰਨੇ ਨਹੀਂ ਮੈਂ ਪਾਉਂਦਾ, ਇੰਨੇ ਨਹੀਂ ਪਾਉਂਦਾ, ਇੰਨੇ ਪਾਉਂਦਾ ਨਹੀਂ ਮੈਂ, ਜਿਹੜੇ ਤੂੰ ਕਹਿੰਦਾ ਹੁੰਦੇ ਨਹੀਂ ਨਾ। ਲੈ ਉਹ ਰੋਟਿਆ ਜਾ, ਖੜਾ ਹੋਈ।
ਛੱਡ ਦੇ।
ਓਏ ਖੜਾ ਹੋ ਜਾ, ਚੱਕ ਕੇ ਉਲਟਾ ਦਾਂਗੇ ਦੋ ਜਣੇ ਹੁਣ ਅਸੀਂ, ਕੱਲਾ ਨਾ ਸਮਝੀ।
ਛੱਡ ਦੇ ਪੱਠਾਂ ਭੈਣ ਦੀ।
ਉਹ ਮਾਲ ਵੇਚਣੀ ਆਉਂਦੇ ਸੀ, ਕਿਹੜਾ ਆਉਂਦੇ ਇੱਥੇ।
ਲੈ ਫੜ, ਮੈਂ ਉਹਨਾਂ ਨੂੰ ਪੁੱਛਦਾ ਨਹੀਂ, ਉਹਨਾਂ ਦਾ ਕੁਛ ਮਾਨਤਾਨ ਕਰ ਬਸ
ਪੁੱਛ ਕੇ ਕਰ ਲਈ ਦਾ।
ਹਾਂ, ਉਹਨੂੰ ਪੁੱਛ ਲੈ ਪਹਿਲਾਂ ਯਾਰ, ਮੈਂ ਨਹੀਂ ਉਹ ਕੱਚੀ ਗੱਲ ਨਹੀਂ ਕਰ।
ਵੇਚ ਤੇ ਮੈਂ ਪੁੱਛਿਆਗਾ ਵੀਰੇ, ਬਸ ਹੋ ਗਈਆਂ ਇੱਕੀ ਹਜ਼ਾਰ ਦੀਆਂ ਬਸ।
ਉਹ ਨਹੀਂ ਹੁੰਨੀਆਂ ਯਾਰ,
ਉਹ ਰੱਖ ਲਾ ਰੱਖ
ਫੜ ਓਏ, ਫੜ ਲੈ, ਫੜ ਬਾਈ।
ਉਹ ਨਹੀਂ ਹੁੰਨੀਆਂ, ਐਵੇਂ ਕਰੀ
ਓਏ ਥਾਪੜੇ ਨਾ ਖਾ ਲਈ,
ਰੱਖ ਫੜੋ।
ਦੇ ਦੇ ਯਾਰ।
ਚੱਕ ਓਏ ਬਾਈ, ਕਿਹੜਾ ਝੋਲੀ ਚ ਪਾਵਾਂ ਰੱਸਾ?
ਚੱਡਾ ਖਾ ਗਿਆ ਬਾਈ ਯਾਰ। ਬਾਈ ਆ ਕਰ
ਓਏ ਆਉਰਾ ਫੜ, ਕਿਹੜੀ ਆਉਰਾ ਨਾਟੀਆ ਗਵਾਰਾ ਹੈ ਲੈਂਦੇ ਨਹੀਂ ਜੀ।
ਤੁਹਾਡੀ ਮਰਜ਼ੀ ਹੈ ਭਾਈ, ਫਿਰ ਆਪਾਂ ਤਾਂ ਪੰਜ ਪੰਜ ਸੌ ਹੀ ਪਾਇਆ। ਉਹ ਕਹਿੰਦਾ ਸੀ ਦੋ ਹਜ਼ਾਰ ਪਾ ਦੇ ਮਾਨਾ।
ਅਠਾਰਾਂ ਸਤਾਰਾਂ ਅਠਾਰਾਂ ਦੀਆਂ ਭਾਲਦੇ ਆ।
ਉਹ ਵੀਰੇ ਇੰਨੇ ਦੀ ਨਾ ਪੱਠ ਬਾਲੀ ਰੁਪਈਆਂ ਦੀ ਆਹ ਰੁਪਈਆਂ ਦੀ ਨਹੀਂ, ਪੰਜ ਸੌ ਪੰਜ ਸੌ ਨਾਲ ਕੋਈ ਉਹ ਨਹੀਂ ਹੈਗਾ, ਕਿੱਡੀ ਕੁ ਗੱਲ ਹੈ
ਇਹ ਵੀਹ ਦੇ ਕਹਿੰਦੇ, ਵੀਹ ਦੇ ਕਹਿੰਦੇ ਨੇ ਯਾਰ।
ਬਈ। ਵੀਹ ਦੀਆਂ ਤਾਂ ਫਿਰ ਹੁਣ ਅਗਲਾ
ਨਹੀਂ ਨਹੀਂ ਬਾਈ, ਪੱਚੀ ਤੋਂ ਘੱਟ ਨਹੀਂ ਦੇਣੀ ਆ, ਮਾਰੀ ਜਾਣ ਜਾਨ।
ਇੱਕੀ ਦੀਆਂ ਤੈਨੂੰ ਕਹਤਾ ਦੇ ਦੇ
ਉਹ ਨਹੀਂ ਰਾਜੂ ਯਾਰ, ਤੂੰ ਤੇ ਕੱਚੀਆਂ ਕਰਦੇ ਆਪਦੇ ਨੇ, ਮੈਂ ਥੋੜਾ ਕੱਚਾ ਬੰਦਾ ਹੈਂ। ਤੈਨੂੰ ਪਤਾ ਗਿਆਨੀ ਯਾਰ ਬੱਕਰੀ ਕਿੰਨੇ ਦੀਆਂ ਪੱਠਾਂ
ਬਾਈ, ਇੱਕੀ ਦੀਆਂ ਦੇਖ ਲੈਣੇ ਜੇ ਦੇਊਗਾ ਇੱਕੀ ਦੀਆਂ।
ਅਸੀਂ ਕਿਹੜੀ ਜੇਬ ਚੋਂ ਕੱਢ ਲਈ ਯਾਰ ਹੁਣ ਯਾਰ।
ਪੱਠਾਂ ਕਿੰਨੇ? ਨਹੀਂ, ਮੈਂ ਨਹੀਂ ਇਹਦਾ ਯਾਰ ਉਹ
ਲੈ ਫੜ, ਇੱਕੀ ਦੀਆਂ ਹੋ ਗਈਆਂ ਯਾਰ।
ਆ ਰੱਖ।
ਬਾਈ ਗੱਲ ਸੁਣ ਸਰਦਾਰ, ਤੂੰ ਫੜ ਪੱਠਾ, ਮੈਂ ਦੂੰ ਮੇਰੀ ਜੇਬ ਚੋਂ, ਮੈਂ ਕੱਚਾ ਨਹੀਂ ਹੁੰਦਾ, ਮੈਂ ਦੂੰ ਰੁਪਈਏ ਯਾਰ ਮੇਰੇ ਹਜ਼ਾਰ ਉਤਲਾ, ਤੂੰ ਵੀਹ ਦੇ। ਲੈ ਫੜ, ਚੱਕ ਓਏ।
ਦੱਸਿਆ ਨਾ ਸਤਾਰਾਂ ਅਠਾਰਾਂ ਦੀਆਂ ਭਾਲਦੇ ਆ ਇਹ,
ਉਹ ਕਾਹਨੂੰ ਯਾਰ ਰਾਜੂ ਯਾਰ, ਕਿਉਂ ਮੱਥਾ ਮਰਾਈ ਜਾਂਦਾ?
ਉਹ ਕੀ ਹੁੰਦਾ ਯਾਰ,
ਸਤਾਰਾਂ ਅਠਾਰਾਂ ਦੀਆਂ ਭਾਲਦੇ ਆ।
ਉਹ ਗਿਆਨੀ ਤੂੰ ਕਿਹੜੇ ਸਕੂਲ ਚ ਪੜ੍ਹ ਕੇ ਆਇਆ ਯਾਰ? ਵੀਹ ਦਾ ਦੇ ਮੂੰਹ ਆਖੀ ਜਾਂਦਾ, ਮਾਰੀ ਜਾਂਦਾ ਗੱਲਾਂ।
ਉਹ ਯਾਰ ਤੇ ਵੀਹ ਦਾ ਤਾਂ ਪੁੱਛ ਲੈ ਫਿਰ ਲੈਂਦੇ ਆ ਤਾਂ
ਉਹ ਯਾਰ ਕੋਈ ਨਹੀਂ, ਉਹ ਕੋਈ ਨਹੀਂ,
ਆਹੋ, ਉਹੀ ਗੱਲ ਯਾਰ, ਤੂੰ ਨਾ ਲੈ, ਤੂੰ ਨਹੀਂ ਲੈਣੀ
ਲੈਂਦੇ ਆ ਤਾਂ ਪੁੱਛ ਲੈ ਫਿਰ।
ਉਹ ਖੜ ਜਾ, ਗੁੱਸੇ ਉਹ ਗੁੱਸੇ ਨਾ ਹੋਵੇ ਯਾਰ, ਗੁੱਸੇ ਨਾ ਹੋਵੇ।
ਉਹ ਪਤਾ ਨਹੀਂ ਮੇਂਗਣਾ ਹੀ ਘੋਲੀ ਜਾਂਦਾ। ਉਹ ਯਾਰ ਸੌਦੇ ਗਰਮ ਨਹੀਂ ਹੁੰਦੇ। ਔਰ ਇਹ ਸਤਾਰਾਂ ਅਠਾਰਾਂ ਦੀਆਂ ਭਾਲ, ਸਤਾਰਾਂ ਅਠਾਰਾਂ ਹਜ਼ਾਰ ਦੀਆਂ ਹੈਂ,
ਗਰਮ ਨਾ ਹੋ ਗਿਆ ਇੰਨੀ।
ਉਹ ਕੋਈ ਨਹੀਂ, ਕੋਈ ਨਹੀਂ ਬਾਈ,
ਵੀਹ ਤੋਂ ਸਤਾਰਾਂ ਅਠਾਰਾਂ ਦੇ ਅਗਲੇ ਦੱਸ ਯਾਰ।
ਮੇਰੀ ਗੱਲ ਸੁਣ, ਜਦੋਂ ਅਗਲਾ ਲੈਂਦਾ ਨਹੀਂ
ਹਾਂ
ਉਹ ਕੋਈ ਨਹੀਂ, ਉਹ ਗਰਮਾਇਸ਼ ਨਾ ਕਰ।
ਹਾਂ, ਪੱਠਾਂ ਬਹੁਤ ਚੰਗੀਆਂ ਬਾਈ
ਆ ਕਹਿ ਦੇ ਕਹਿ ਦੇ
ਉਹ ਸਾਡੀ ਸ਼ਰਮ ਮੰਨ ਜਾਂਦੇ ਨੇ।
ਭਰਾ, ਪੱਠਾਂ ਕਿਹੜੀ ਚੰਗੀਆਂ।
ਫਿਰ, ਕਹਿ ਦੇ ਤੇਰੇ ਸਾਹਮਣੇ
ਨਾ ਲਊ ਸਰਦਾਰ ਲਊ ਹੈ। ਉਹ ਤੈਨੂੰ ਲਿਖਿਆਈ ਵੀ ਕਰਵਾ ਦੂੰ, ਕੀ ਟੱਟੂ ਬਚੂ ਦੇ ਪੱਲੇ ਕੁਛ, ਅਸੀਂ ਚੂੰਡ ਲਾਂਗੇ ਇਹਨੂੰ।
ਉਹ ਲੈ ਯਾਰ, ਦੇਣੀਆਂ ਨਹੀਂ ਆਪਾਂ ਯਾਰ, ਪੱਚੀ ਤੋਂ ਘੱਟ ਯਾਰ ਬਾਈ।
ਉਹ ਤੂੰ ਪੈਸੇ ਲੈ ਓਏ, ਦੇ ਪੈਸੇ ਦੇ।
ਉਹ ਅੰਕਲ ਜੀ, ਮੈਂ ਤਾਂ ਗੱਲ ਕਿ ਮੈਂ ਨਹੀਂ ਨਾ ਇਹਨੂੰ ਇਹਨੂੰ ਮੈਂ ਕਿਹਾ ਮੰਡੀ ਚਲੋ।
ਉਹ ਖੜ,
ਆ ਖੜ ਜਾ, ਪੈਸੇ ਲੈ ਤੇ ਝੋਦਾ ਉਸਦਾ।
ਤੂੰ ਗੱਲ ਛੱਡ ਦੂਜੀ।
ਦਿਓ ਜੀ ਪੈਸੇ, ਇੱਧਰ ਉਹ ਵੀਡੀਓ ਲਾ।
ਪੰਜ ਸੌ ਹਜ਼ਾਰ ਦੀ ਤਾਂ ਮਾਂ ਨਹੀਂ ਹੁੰਦੀ ਕੋਈ।
ਹਾਂ, ਦਿਓ ਜੀ ਪੈਸੇ।
ਜੇ ਪੁੱਗਦੀਆਂ ਬਈ ਲੈ ਲਓ
ਉਹ ਪੱਠਾਂ ਮਾੜੇ ਨਹੀਂ ਹੈਗੀਆਂ ਜੀ।
ਉਹ ਸੌ ਦੋ ਸੌ ਤਾਂ ਇਹ ਲਿਖਿਆਈ ਆਪਦੇ ਲਓ ਆਪ ਕਰਾ ਦੂਗਾ ਤੁਹਾਡੀ।
ਨਾ, ਅਗਲਾ ਧੱ- ਧੱਕੇ ਨਾਲ ਥੋੜੀ ਉਹ ਦਵਾਉਣੀਆਂ
ਨਹੀਂ ਲੈਣੀ ਹੈ ਜੀ?
ਤੁਹਾਡੇ ਚੱਲਦੀਆਂ
ਲਿਆਓ ਭਾਈ ਸੌਦਾ, ਛੱਡ ਪਰਾਂ।
ਇਰਾਦਾ ਹੈ ਨਹੀਂ ਇਹਨਾਂ ਦਾ ਰਾਜੂ।
ਹੋਰ ਯਾਰ, ਕਿਉਂ ਐਵੇਂ ਮੱਥਾ ਮਰਾਈ ਜਾਂਦਾ ਯਾਰ, ਛੱਡ ਪਰੇ।
ਲਓ ਸਰਦਾਰ ਜੀ ਤੁਹਾਡੀ ਸਾਈ, ਆ ਲਓ ਜੀ ਤੁਹਾਡੀ ਸਾਈ।
ਹਾਂ ਜਾ ਯਾਰ, ਹਾਂ
ਕੋਈ ਗੱਲ ਨਹੀਂ ਵੀਰੇ, ਕੋਈ ਨਹੀਂ, ਸਾਡੀ ਵੀਡੀਓ ਬਣ ਗਈ, ਕੁਛ ਨਹੀਂ ਹੁੰਦਾ।
ਨਾਲੇ ਗੁੱਸਾ ਗਿੱਲਾ ਕਾਹਦਾ ਯਾਰ।
ਇਹ ਸੌਦਾ ਨਹੀਂ ਹੋ ਸਕਿਆ, ਖੁਸ਼ੀ ਦਾ ਕਿਸੇ ਨੂੰ ਨਹੀਂ ਮਰਵਾਉਂਦੇ ਸੀ, ਕੋਈ ਕਿਸੇ ਨਾਲ ਗੁੱਸਾ ਨਹੀਂ, ਕੋਈ ਧੱਕਾ
ਕੋਈ ਕੋਈ ਚੱਕਰ ਨਹੀਂ ਬਾਈ, ਕੋਈ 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 ਗੁੱਸਾ ਨਹੀਂ ਕੋਈ।
ਮੈਂ ਤੈਨੂੰ ਦੱਸਾਂ,
ਨਹੀਂ।
ਹਾਂ, ਪੱਠਾਂ ਵੀਰੇ ਹੀਰੇ ਵਰਗੀਆਂ।
ਬੋਲ ਕੇ ਦੱਸਦੇ ਨੀਗੇ, ਵੀਹ ਦੀਆਂ ਹੀ ਮਹਿੰਗੀਆਂ ਲੱਗੀ ਜਾਂਦੀਆਂ ਇਹਨਾਂ ਨੂੰ, ਬੋਲ ਕੇ ਦੱਸਦੇ ਨਹੀਂ ਅਗਲੇ।
ਨਹੀਂ ਵੀਹ ਦੀਆਂ ਤਾਂ ਯਾਰ ਇਹ ਹੀਰਿਆਂ ਵਰਗੀਆਂ ਪੱਠਾਂ ਕੀ ਮਹਿੰਗੀਆਂ ਨੇ,
ਪਰ ਉਹੀ ਤਾਂ ਗੱਲ ਆ, ਤੈਨੂੰ ਦੱਸੀ ਨਾ ਜੇ।
ਉਹ ਪੱਠ ਦਾ ਮੁੱਲ ਹੈਗਾ ਯਾਰ, ਉਹ ਪੱਠ ਦਾ ਮੁੱਲ,
ਉਹਦਾ ਮੁੱਲ ਹੈਗਾ ਕੱਲੀ ਪੰਦਰਾਂ ਦੀ ਐ।
ਹਾਂ
ਸਾਨੇ ਕੁਛ ਸੋਚ ਕੇ
ਉਹ ਪੱਠ ਉਹ ਪੱਠ ਦਾ ਚੱਕਰ ਪੈਂਦਾ
ਹਾਂ,
ਛੇ ਦੀ ਐ, ਆ ਮੈਨੇ ਛੇ ਦੀ ਉਹ ਪਾਈ ਐ,
ਨਾਲ ਇਹਦਾ ਨਹੀਂ, ਇਹਦੇ ਇਹਦੇ
ਪੰਚਾਇਤ ਖੜੀ ਆ ਸਾਰੀ,
ਮੈਨੇ ਛੇ ਦੀ ਉਹ ਤੱਕੀ ਐ, ਉਹ ਪੰਦਰਾਂ ਦੀ ਐ ਕੱਲੀ।
ਮਾਰੀ ਜਾਣ।
ਉਹ ਪੱਠ ਚੰਗੀ ਹੈ ਇਹਨਾਂ ਨਾਲੋਂ,
ਹਾਂ, ਜਿਹੜੀ ਚੀਜ਼ ਤੇ ਮੁੱਲ ਲੱਗਦਾ, ਅੱਜ ਤਾਂ ਅਸੀਂ ਵੀ ਪਾਗਲ ਨਹੀਂ ਮਾਰ ਮਿੱਠੂ।
ਉਹ ਪੱਠ ਵਧੀਆ। ਚੱਲ ਆਇਆ ਕੋਈ।
ਹਾਂ, ਉਹ ਚੀਜ਼ ਤੇ ਮੁੱਲ ਲਾਇਆ ਸੀ ਅਸੀਂ।